ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨਾਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈਆਂ ਕੋਲ ਚਾਰ ਪੰਜ ਦੇ ਲਗਭਗ ਪਸ਼ੂ ਸੇਲ ਆ ਤੇ ਨਾਲ ਟੁਕੜਾ ਕੱਪੜੇ ਵੀ ਮੇਰੇ ਸਾਹ ਹੋਣਗੇ ਬਾਈਆਂ ਕੋਲ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ?
ਹੋਰ ਸੁਣਾਓ ਬਾਈ ਜੀ।
ਵਧੀਆ ਭਾਜੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Sandeep dairy ਫਾਰਮ ਤੇ ਵੇਂਦੇ ਜਿਹੜੇ ਵੀਡੀਓ, ਸਾਰਿਆਂ ਨੂੰ ਮੇਰੇ ਵੱਲੋਂ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਭਿੰਦੇ ਜੀ।
ਯਾਰ ਵੀਰ, ਬੜਾ ਹੀ ਲੋਕ ਮੈਨੂੰ ਪਿਆਰ ਕਰਦੇ ਆ, ਕਿੱਥੋਂ ਦੀ ਕਿੱਥੇ ਵੀਰਾਂ ਚੁੱਕਤਾ। ਤੇ ਹੋਰ ਸੁਣਾ ਤੂੰ, ਠੀਕ ਠਾਕ?
ਬਸ ਮੇਰਾ
ਬਹੁਤ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ।
ਬਸ ਐਂ ਹੀ ਆ ਭਿੰਦਾ ਜੀ।
ਹਾਂਜੀ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਸਵੇਰੇ, ਮਹਾਰਾਜ ਸਾਰਿਆਂ ਦਾ ਭਲਾ ਕਰੇ।
ਹਾਂਜੀ ਹਾਂਜੀ, ਬਸ ਜੀ, ਬਸ ਬਸ ਬਸ, ਮੇਰਾ ਮੇਰਾ ਤੇ ਅੱਜ ਫਿਰ
ਹਾਂਜੀ, ਹੋਰ ਸੁਣਾਓ ਤੁਸੀਂ ਠੀਕ ਠਾਕ ਜੋ? ਮਿਹਰ ਚਾਹੀਦੀ ਸੱਚੇ ਪਾਤਸ਼ਾਹ। ਅੱਜ ਮਹੀਆਂ ਦੇ ਦੋ ਹੁਣੇ ਨਿਕਲ ਕੇ ਗਈਆਂ ਜੇ, ਤੇ ਮੈਂ ਵੀਡੀਓ ਵਿਖਾ ਲਈ, ਬਹੁਤ ਬਹੁਤ ਵੱਡੀਆਂ ਮਈਆਂ ਸੀ, ਢੁੱਕੀਆਂ ਸੀ ਮਈਆਂ, ਵਾਹਵਾ ਹੀ ਉੱਚੇ ਗੇਟ ਦੀਆਂ ਸੀ, ਤੇ ਹੁਣੇ ਵੇਖੀਆਂ ਮਈਆਂ ਦੋ।
ਹਾਂ ਹਾਂ ਹਾਂਜੀ ਹਾਂਜੀ
ਹੁਣ ਐ ਮੇਰੇ ਕੋਲ ਚਾਰ ਮਈਆਂ ਨੇ ਤੇ ਇੱਕ ਵੈੜ ਤੋਕੜ ਜੀ ਆ ਬਸ।
ਹਾਂ ਹਾਂ
ਮਈਆਂ ਵੀ ਸਿੰਗ ਨਿੱਕੇ ਨਿੱਕੇ ਦੀਆਂ ਵਾ ਤੇ ਝੋਟੀਆਂ ਹੈ ਉਧਰ ਦੀਆਂ ਵਾ, ਛੋਟੇ ਛੋਟੇ ਮੁੱਲ ਦੀਆਂ ਮਈਆਂ ਵਾ, ਐਵੇਂ ਗਿਫਟ ਜਿਹਾ ਕੰਮ ਰਹਿ ਗਿਆ।
ਹਾਂ। ਚਲੋ ਕੋਈ ਨਹੀਂ, ਕੋਈ ਨੀ।
ਤੇ ਯੌਰ ਮਈਆਂ ਜਿਹੜੀਆਂ ਸੀ ਨਾ, ਤਾਜ਼ੀਆਂ ਢੁੱਕੀਆਂ ਮਈਆਂ ਸੂਣ ਵਾਲੀਆਂ ਮਈਆਂ ਵੇਗੀਆਂ, ਫਿਰ ਨਹੀਂ ਵੀ ਡੱਕਿਆ ਜਾਂਦਾ ਹੁਣ ਗਾਹਕ, ਫਿਰ ਜਦੋਂ ਆ ਜਾਂਦਾ ਮਾਲ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ, ਠੀਕ ਆ। ਨਹੀਂ ਨਹੀਂ ਡੱਕਿਆ ਗਾਂ ਨਹੀਂ ਫਿਰ ਰੁਕਦਾ, ਨਹੀਂ ਰੁਕ ਰੁਕਦਾ ਭਾਜੀ, ਨਹੀਂ।
ਹੁਣ ਚਾਰ ਮਈਆਂ ਵਾ ਤੇ ਇੱਕ ਤੋਕੜ ਜੀ ਗਾਂ ਵਾ ਤੇ
ਹਾਂਜੀ, ਚਲੋ ਕੋਈ ਨਹੀਂ। ਦੱਸ ਇਹਦੇ ਬਾਰੇ ਦੱਸੋ। ਇਹ ਗੱਭਣ ਪਹਿਲਾਂ ਗੱਭਣ ਹੈ ਜੀ, ਸੂਈ ਆ?
ਕੱਟੀ ਪਹਿਲਣ ਜੋ। ਹਾਂਜੀ, ਜਿਹੜੀ ਪਹਿਲਣ ਆ ਉਹਨੂੰ ਪਹਿਲਣ ਹੀ ਕਿਹਾ ਜਾਣਾ ਵਾ, ਠੀਕ ਹੈ ਨਾ?
ਹਾਂਜੀ, ਇਹ ਇਹ ਹੁਣ ਸੂਈ ਆ ਨਾ, ਸੂਈ ਆ ਨਾ?
ਹੁਣ ਤੇ ਸੂਈ ਆ ਪਰਸੋਂ ਦੀ, ਬੋਲਾ ਝੋਟੀ ਦੇ ਥੱਲੇ ਪਹਿਲਣ ਦੇ ਥੱਲੇ ਅੱਠ ਕਿਲੋ ਆ।
ਅੱਛਾ ਅੱਛਾ,
ਚੋਣ ਚਵਾ ਐਡੀ ਠੰਡੀ ਸੀਲ ਆ, ਕੋਈ ਗੱਲ ਨਹੀਂ ਕਰਨ ਵਾਲੀ, ਕੋਈ ਭੂਰ ਛੱਟਾ ਨਹੀਂ, ਲੋਹੀ ਝੋਟੀ ਆ।
ਠੀਕ ਆ, ਠੀਕ।
ਅੰਦਰੇ ਤੋਰਦੇ ਅੱਜ।
ਲੋਹੀ ਝੋਟੀ ਹੈ ਜੀ, ਅੰਦਰ ਜ਼ਰਾ ਬਾਹਰ ਧੁੱਪ ਆ।
ਹਾਂਜੀ,
ਤੇ ਵੇਖੋ ਵੇਖੋ ਲੇਵਾ, ਵੱਡੀ ਝੋਟੀ ਨਾਲੇ ਪੂਰੀ।
ਕਿਉਂਕਿ ਜਿੰਨਾ ਕੁ ਝੋਟੀ ਕੋ ਬੋਲਾ ਮਈਆਂ ਕੋ ਹੁੰਦਾ ਨਾ, ਉਹਨਾਂ ਕੁ ਦੱਸਣਾ ਚਾਹੀਦਾ।
ਹਾਂ ਬਿਲ ਬਿਲਕੁਲ ਬਿਲਕੁਲ, ਹਾਂ ਹਾਂਜੀ ਹਾਂਜੀ,
ਬਾਰਾਂ ਤੇਰਾਂ ਕਿਲੋ ਮਹੀਂ ਬੋਲਾ ਨਹੀਂ ਦਿੰਦੀ, ਐਵੇਂ ਝੂਠ ਮਾਰਨ ਦੀ ਲੋੜ ਨਹੀਂ। ਅੱਠ ਕਿਲੋ ਮਹੀਂ ਥੱਲੇ ਝੋਟੀ ਕੋ ਦੁੱਧ ਵਾ।
ਸਹੀ ਸਹੀ ਗੱਲ ਹੈ ਜੀ। ਆਹ ਦੇਖੋ, ਵਾਹ, ਬੜੀ ਸਾਫ ਪੈਂਦਾ ਹੈ।
ਭਾਜੀ ਸੋਹਣੀ ਸੋਹਣੀ ਇੰਨੀ ਝੋਟੀ ਆ ਨਾ, ਤੇ ਝੋਟੀ ਦੀ ਚਵਾਈ ਇੰਨੀ ਚੰਗੀ ਆ, ਕੋਈ ਗੱਲ ਨਹੀਂ ਕਰਨ ਵਾਲੀ।
ਵੇਖੋ, ਠੀਕ ਆ,
ਫਿਰ ਇਹਦੀ ਧਾਰ ਇੰਨੀ ਆ ਪੋਲੀ, ਕੋਈ ਬਹੁਤ ਜ਼ਿਆਦਾ ਹੀ।
ਚਲੋ ਠੀਕ ਹੈ। ਬੱਚਾ ਕੱਟੀ ਆ ਗਈ ਜੀ, ਕੱਟਾ ਆ ਗਿਆ।
ਅੱਜ ਇਹ ਕੱਟਾ ਜੋ ਭਾਜੀ, ਪਰਸੋਂ ਦੀ ਸੂਈ ਜੋ, ਸੀਲ ਠੰਡੀ ਬੜੀ ਜੋ।
ਹਾਂਜੀ ਹਾਂਜੀ,
ਅੱਠ ਕਿਲੋ ਝੋਟੀ ਥੱਲੇ ਬੋਲਾ ਵਾ। ਝੋਟੀ ਥੋੜੀ ਥੋੜੀ ਲੋਹੀ ਭਾਫ ਮਾਰਦੀ ਆ, ਦਸ ਗਿਆਰਾਂ ਕਿਲੋ ਝੋਟੀ ਦੁੱਧ ਚਵਾਈ ਜਾਊ।
ਠੀਕ ਆ।
ਭਾਜੀ ਲੇਵਾ ਦਾ ਝੋਟੀ ਦਾ ਨਾ ਸਾਰਾ ਹੀ ਪਛਾਮ।
ਹਾਂ ਹਾਂਜੀ,
ਹਾਂਜੀ, ਠੰਡੀ ਵੀ ਬੜੀ ਝੋਟੀ, ਐਵੇਂ ਬਹਿ ਜਾਓ ਭਾਵੇਂ
ਆ ਲੈ।
ਥੱਲੇ ਧਾਰਾਂ ਮਾਰਿਆ ਮੱਖੀਆਂ ਡੈਬਣੀਆਂ ਪੈਣ, ਬਹੁਤ ਠੰਡੀ ਝੋਟੀ।
ਹਾਂਜੀ,
ਰੇਟ ਆਪਣੇ ਬਿਲਕੁਲ ਜਾਇਜ਼ ਹੁੰਦੇ ਆ, ਛੋਟੇ ਛੋਟੇ ਹੁੰਦੇ ਆ ਤੇ ਵੱਧ ਨਹੀਂ ਆਪਾਂ ਕਰਨੇ। ਜਿਹੜਾ ਮਾਲ ਵਿਕ ਜੇ, ਉਦਣ ਵੀ ਬੜੀ ਛੇਤੀ ਵਿਕਿਆ ਮਾਲ, ਬਾਹਲੀ ਵੀਡੀਓ ਚੱਲੀ, ਹਜੇ ਤੱਕ ਲਾਈਨ ਤੁਰੀ ਆਉਂਦੀ ਹੈ ਪੂਰੀ ਝੋਟੀ ਦੀ।
ਅੱਛਾ
ਬੜਾ ਫੋਨ ਆਇਆ, ਉਹ ਜਮਨਾ ਨਗਰ ਤੋਂ ਗਾਂਹ ਚਲ ਗਈਆਂ।
ਅੱਛਾ, ਠੀਕ ਹੈ।
ਹਾਂਜੀ, ਜੋੜਾ ਇਹਦਾ ਮੁੱਲ ਕਰਨ ਨੂੰ ਭਾਵੇਂ ਤੂੰ ਇੱਕ ਵੀਹ ਕਰਾ ਲਾ, ਫੱਬਦਾ ਪੂਰਾ ਮਾਲ ਮਿਲਦਾ ਵੀ ਬੜਾ ਸੰਦੀਪ ਵੀਰ।
ਹਾਂ, ਖਾਬਦਾ। ਹਾਂ
ਕੱਲ ਵੀ ਵੇਚੀਆਂ ਮਈਆਂ, ਅੱਜ ਵੀ ਵੇਚੀਆਂ, ਡੇਲੀ ਵੇਚਣ ਡੇ ਆ।
ਹਾਂ,
ਪਚਾਸੀ ਦੀ ਕੱਟੀ ਦੇ ਦਾਂਗੇ ਹੈਂ, ਜਾਇਜ਼ ਵਾ ਨਾ ਕੱਟੀ?
ਨਹੀਂ ਠੀਕ ਹੈ, ਜੈ ਜੀ, ਨਹੀਂ ਜੈ ਜੈ ਜੈ।
ਪਰਸੋਂ ਦੀ ਕੱਟੀ ਸੂਈ ਆ, ਉਂਗਲ ਤੋਂ ਮੋਟੀ ਮੋਟੀ ਧਾਰ ਵਾ, ਡੇਢ ਕਿਲੋ ਕੱਟੀ ਦੀ ਗਾੜੀ ਆ, ਦਸ ਕਿਲੋ ਕੱਟੀ ਦੁੱਧ ਦੇ ਦੂ।
ਨਹੀਂ ਪਿੰਦਰ ਜੈ ਜੀ ਆ, ਜੈ ਜੀ।
ਹੋਰ ਦੋ ਹਜ਼ਾਰ ਛੋਟ, ਤਿਰਾਸੀ ਦੀ ਕੱਟੀ ਦੇ ਦਾਂਗੇ, ਜਿਹੜਾ ਮਰਜ਼ੀ ਲੈ।
ਲਓ ਵੇਖ ਲਓ, ਤਰਾਸੀ ਹਜ਼ਾਰ ਦੀ। ਬਸ ਠੀਕ ਆ, ਆ ਜਾਓ। ਆਹਾ
ਇਹ ਵੀਰ ਝੋਟੀਆਂ ਇੱਕੋ ਘਰੋਂ ਜੋੜਾ ਲਿਆ,
ਤੋਕੜ ਕਪੜਾ।
ਤੋਕੜਾ ਨਹੀਂ, ਇਹ ਝੋਟੀ ਦਾ ਬੱਚਾ ਆ ਵਾ, ਦੋ ਮਹੀਨੇ ਦਾ ਕੋਈ ਲਾਲੇ, ਕੋਈ ਤਿੰਨ ਦਾ ਲਾਲੇ।
ਅੱਛਾ ਹਾਂਜੀ,
ਬਹੁਤ ਭਾਈਆਂ ਝੋਟੀਆਂ ਰਾਤ ਆਣ ਕੇ, ਹਰਿਆਣੇ ਦੀਆਂ ਝੋਟੀਆਂ ਇਹ, ਕਿਉਂ ਦੱਸਣ ਦੀ ਲੋੜ ਨਹੀਂ ਹੈਗੀ, ਆਪ ਮਾਲ ਦੱਸਦਾ।
ਹਾਂ ਹਾਂ। ਨਹੀਂ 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 ਪਤਾ ਮਾਲ ਆਦਾ।
ਝੋਟੀ ਪਹਿਲੇ ਦਿਨ ਤੋਂ ਪਹਾੜੇ ਤੇ ਆ, ਕੱਟਾ ਆ ਜੋ ਝੋਟੀ ਦਾ ਪਹਾੜਾ ਤੇ ਪਹਾੜੇ ਨਾਲ ਅੱਠ ਕਿਲੋ ਦੁੱਧ ਕੋਈ ਚੋ ਕੇ ਲੈ ਜੇ।
ਅੱਛਾ ਠੀਕ ਆ, ਠੀਕ ਆ।
ਹਾਂਜੀ, ਵੇਖੋ ਝੋਟੀ ਅੱਠ ਕਿਲੋ।
ਤੇ ਖੋਲੋ ਇਹਨੂੰ ਵੀ। ਦੁੱਧ ਕਿੰਨਾ ਪੈਂਦਾ ਬਾਈ? ਅੱਠ ਕਿਲੋ ਦੁੱਧ ਜੀ ਪੱਕਾ।
ਹਾਂਜੀ,
ਤੇ ਵੇਖੋ ਹਰਿਆਣੇ ਝੋਟੀਆਂ ਵਾਕਈ ਗੱਲ ਵੇਖੋ, ਬੰਤਰ ਵੇਖੋ ਝੋਟੀਆਂ ਕਿੰਨੀ।
ਐਵੇਂ ਭਾਜੀ ਕਹਿਣ ਦੀ ਦੱਸਣ ਦੀ ਲੋੜ ਨਹੀਂ, ਪਰ ਮੈਂ ਤਾਂ ਇੱਥੋਂ ਲਈਆਂ।
ਹਾਂਜੀ ਹਾਂਜੀ।
ਹੁਣ ਮੈਂ ਹਰਿਆਣੇ ਚੋਂ ਤੋਕੜਾ ਥੋੜਾ ਲਿਆਉਣੀਆਂ ਸੀ, ਬੱਚੇ ਉੱਚੇ ਵਾਲੀਆਂ ਥੋੜਾ ਲਿਆਉਣੀਆਂ ਸੀ ਯਾਰ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੇ ਆਪਣੇ ਭਾਜੀ ਸਾਡੇ ਏਰੀਏ 'ਚ ਮਾਲ ਹੀ ਬੜਾ ਬੜਾ ਜ਼ਬਰ ਵਾ।
ਇੱਥੇ ਭਾਜੀ ਫਿਰ ਤੋਕੜਾਂ ਅਕਸਰ ਹੁੰਦੀਆਂ, ਏਡੀ ਕਿਹੜੀ ਗੱਲ ਆ। ਬਹੁਤ।
ਆ ਹੁਣ ਮੈਂ ਤੁਹਾਨੂੰ ਵੀਡੀਓ ਵਿਖਾਉਣਾ, ਵੀਡੀਓ ਜਿਹੜੀਆਂ ਮੈਂ ਮਈਆਂ ਵੇਚੀਆਂ ਵਾ, ਐਨੂੰ ਲੈ ਆ ਵੀਰ, ਏਡੀਆਂ ਏਡੀਆਂ ਮਈਆਂ ਜ਼ਬਰ ਵੇਚੀਆਂ ਵਾ, ਤੁਸੀਂ ਕਹਿਣਾ ਝੂਠ ਮਾਰ ਝੋਟੀਆਂ।
ਅੱਛਾ ਇੱਧਰ ਇੱਧਰ ਲੈ ਜਾ, ਇੱਧਰ ਇੱਧਰ ਲੈ ਗਏ। ਹਾਂ ਹਾਂ
ਬਹੁਤ ਬਹੁਤ ਵੱਡੀਆਂ ਵੀਡੀਓ 'ਚ ਪਾਉਣੀਆਂ ਮਈਆਂ ਤਿਆਰ ਕੀਤੀਆਂ ਸੀ, ਲਸ਼ਕਾਈਆਂ ਬੜੀਆਂ ਸੀ ਨਵਾਲ ਕੇ, ਚਲੋ ਚੱਲ ਗਈਆਂ, ਕੋਈ ਨਹੀਂ ਲੈਣਾ ਦੇਣ ਉੱਥੇ।
ਬਿਲਕੁਲ। ਹਾਂ ਹਾਂ ਚਲੋ ਚਲੋ ਕੋਈ ਨੀ।
ਵੇਖੋ ਝੋਟੀ ਭਾਜੀ,
ਨਹੀਂ ਵੱਡੀ ਝੋਟੀ ਹੈ ਭਾਜੀ।
ਭਾਜੀ ਝੋਟੀ ਨਾ ਜੀ ਨਹੀਂ ਲਾਉਂਦੀਆਂ, ਭੌਂ ਜਾਂਦੀਆਂ, ਇਕੱਠੀਆਂ ਲਈਆਂ ਸੀ ਘਰੋਂ, ਪਹਾੜੇ ਨਾ ਮਿਲਦੀ ਆ।
ਹਾਂ ਅੱਛਾ ਠੀਕ ਹੈ।
ਆਹ ਝੋਟੀ ਦਾ ਬੱਚਾ ਜੋ, ਬੱਚੇ ਦਾ ਬਹੁਤ ਜ਼ਿਆਦਾ ਹੀ ਕਰਦੀ ਆ, ਬੱਚੇ ਨੂੰ ਤੇ ਪਰਾਂ ਨਹੀਂ ਹੋਣ ਦਿੰਦੀ।
ਹਾਂਜੀ ਭਾਜੀ।
ਕਿੰਨੇ ਪੈਸੇ ਲਈਏ ਇਹਦੇ? ਜਿੰਨੇ ਕਹਿ ਦੋਗੇ ਵੀਰ ਹੈ, ਮੈਂ ਤੇ ਰੇਟ ਵੇਖ ਲਾ ਅੱਗੇ ਵੀ ਜਾਇਜ਼ ਹੁੰਦਾ ਹਨਾ, ਤੇ ਰੇਟ ਇਹਦਾ ਹੈਗਾ ਜੀ ਅੱਸੀ ਹਜ਼ਾਰ ਰੁਪਇਆ।
ਨਹੀਂ ਤਾਂ ਅੱਛਾ
ਹਾਂਜੀ, ਪਝੱਤਰ ਦੀ
ਪਝੱਤਰ ਹਜ਼ਾਰ ਦੀ ਛੋੜ ਖੁੱਲੀ ਆਪੀ।
ਕਿੰਨੀ ਕਰਦੀ ਹੈ?
ਨਹੀਂ ਆਪੀ ਦੱਸ ਦੋ।
ਨਹੀਂ ਤੂੰ ਦੱਸ ਦੇ ਯਾਰ ਫਿਰ ਨਾ ਤੇ ਉੱਥੋਂ ਕਰਾ ਦੇਣੀ ਅੱਜ।
ਨਹੀਂ ਨਹੀਂ ਆਪੀ ਇੰਨੀ ਕਰ ਦੋ।
ਤੂੰ ਤਾਂ ਨੇੜੇ ਜੇ ਡਿੱਗ ਗਿਆ, ਪੈਂਹਠ ਹਜ਼ਾਰ ਦੀ ਝੋਟੀ ਜਿਹੜਾ ਮਰਜ਼ੀ ਲੈ ਜੇ।
ਲੈ ਵਾਕਈ ਗੱਲ ਸਹੀ ਆ।
ਹੈਂ, ਤੂੰ ਵੀ ਵੀਡੀਓ ਬਣਾਉਂਦਾ ਪੈਂਹਠ ਹਜ਼ਾਰ ਦੀ ਜਿਹੜਾ, ਐਵੇਂ ਨਹੀਂ ਕਹਿੰਦੇ ਮਈਆਂ ਵੇਚਦੀਆਂ ਹੈ ਭਾਜੀ, ਐਵੇਂ ਨਹੀਂ ਭਾਜੀ ਮਈਆਂ ਵੇਚਦੀਆਂ।
ਨਹੀਂ ਠੀਕ ਹੈ। ਨਹੀਂ ਨਹੀਂ ਜੈ ਲੈ ਜਾਓ ਬਿਲਕੁਲ। ਨਹੀਂ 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 ਹਰਿਆਣੇ ਵਾਕਈ ਹਰਿਆਣੇ ਝੋਟੀ ਐਵੇਂ ਐਵੇਂ ਪੈਂਦਾ ਥੋੜਾ ਗੂੰਦਾ ਨਾ ਹੀ ਗੂੰਦਾ ਮੈਂ
ਮੈਂ ਉਦੋਂ ਵੇਖਣ ਡਿਆ ਅੱਠ ਅੱਠ ਘੰਟੇ ਪਹਿਲਾਂ ਵੀਡੀਓ ਪਈਆਂ, ਕੋਈ ਅੱਠ ਸੌ ਤੇ ਕੋਈ ਨੌ ਸੌ ਤੇ, ਉਹ ਤੇ ਆਉਂ ਮੈਨੂੰ ਦੋਵਾਂ ਤਿੰਨਾਂ ਬੰਦਿਆਂ ਦਾ ਫੋਨ ਆਇਆ, ਤੇ ਯਾਰ ਵੀਡੀਓ ਹੀ ਨਹੀਂ ਚੱਲ ਗਈ।
ਆਏ ਆਏ
ਮੈਂ ਕਿਹਾ ਸੰਦੀਪ ਨੇ ਨਾ ਇਹ ਵੀ ਬਟਨ ਰੱਖਿਆ, ਜੋ ਭਿੰਦੇ ਦੀ ਵੀਡੀਓ ਪਾਉਂਦਾ ਨਾ ਤੇ ਤਾਂ ਹੀ ਚੱਲਦੀ।
ਆ ਆ ਬਿਲਕੁਲ ਬਿਲਕੁਲ।
ਵੇਖ ਲੈ ਭੈਣ ਦੀ, ਇਹਦੇ ਥੱਲੇ ਦੁੱਧ ਵੀ ਅੱਠ ਕਿਲੋ ਜੋ ਨਾ, ਇਹਦਾ ਬੱਚਾ ਨਹੀਂ।
ਇਹ ਅੱਠ ਕੁ ਬੱਚਾ ਹੈ ਨਹੀਂ।
ਥੋੜਾ ਝੋਟੀਆਂ ਨੇ ਨਾ ਲੱਪਾ ਮਾਰ ਲਿਆ ਆਣਗੇ, ਭੌਈਆਂ ਬੜਾ ਰਾਤ ਪੱਠੇ ਨਹੀਂ ਖਾਦੇ।
ਲਓ ਜੀ। ਹਾਂ
ਕੱਦ ਵੇਖ ਝੋਟੀ ਦਾ, ਵੇਖੋ ਭਾਜੀ।
ਵਾਹ ਉਹ ਕਿੱਡੀਆਂ ਸੋਹਣੀਆਂ ਝੋਟੀਆਂ ਭਾਜੀ। ਕੀ ਚੱਕਰਾਂ ਵੀ ਫੜਾ ਫੜੂ ਦਿੰਦੇ ਆ।
ਭਾਜੀ ਉਹਨਾਂ ਨੂੰ ਲੋੜ ਮਜਬੂਰੀ ਵੇਚਦੇ ਲੋਕ, ਇਹ 'ਚ ਕਿਹੜੀ ਗੱਲ ਵਾ।
ਹਾਂ
ਵੇਖੋ ਝੋਟੀ, ਕੱਦ ਵੇਖੋ ਝੋਟੀ ਦਾ, ਥੋੜਾ ਝੋਟੀਆਂ ਨੇ ਨਾ ਲੱਪਾ ਲਾਇਆ ਅੜ ਕੇ, ਭੋਈਆਂ ਬੜਾ, ਹਜੇ ਵੀ ਡਿੰਗੀ ਜਾਂਦੀਆਂ।
ਹਾਂ ਹਾਂ
ਉਹ ਵੇਖੋ ਨਾ ਆ ਲਾਗੋ ਮਹੀਂ ਆ ਗਈ ਉੱਡਾ ਵੀ ਡਿੰਗੀ, ਇਕੱਠੀਆਂ ਇਕੱਠੀਆਂ ਆਈਆਂ ਇੱਕੋ ਘਰੋਂ।
ਆ ਇੱਕੋ ਕਰਵਾਈਆਂ ਨਾਲੇ।
ਆ ਰਾਤੀ ਉਥੇ ਰੱਜੀਆਂ ਸੀ ਐਂ ਫੁੱਲ।
ਠੀਕ ਹੈ।
ਹਾਂਜੀ,
ਅੱਜ ਬੱਲੂ ਸਾਹਿਬ।
ਬੱਲੂ ਤੋਂ ਬੜੀ ਮੈਂ ਫੋਨ ਹੀ ਨਹੀਂ ਕੀਤਾ ਉਹਨੂੰ, ਮੈਂ ਕਿਹਾ ਲੋ ਵਗਣ ਦੀ ਕਿੱਥੇ ਆਊਗਾ।
ਨਹੀਂ ਨਹੀਂ, ਚਲੋ ਆ ਰਹਿ
ਹੁਣ ਚੱਲੇ ਆ ਸ਼ਾਮਾਂ ਨੂੰ ਠੰਡੇ ਤੇ ਜਾਂਦੇ ਆ, ਆ ਜਾਊਗਾ।
ਮੋਬਾਈਲ ਲੈ ਬੱਲੂ।
ਹੁਣ ਜਾਣਾ ਬਾਹਰ, ਲੈਨੇ ਆ ਕੋਈ ਡੰਗਰ।
ਇਹਦੀ ਫਿਰ ਕੀਮਤ?
ਉਧਰ ਭਾਜੀ ਬੁਰੀ ਮਹੀਂ ਜਿਹੜੀ ਬਹੁਤ ਚੰਗੀ ਸੀ। ਕੀਮਤ ਭਾਜੀ ਇਹ ਝੋਟੀ ਸਵਾ ਲੱਖ ਦੀ ਆ ਤੇ ਡੇਢ ਇੱਕ ਤੀਹ ਚਾਲੀ ਦੀ ਵਿਕਣ ਵਾਲੀ ਇਹ ਤਿਆਰ ਹੋਈ।
ਅੱਛਾ,
ਫਿਰ ਇੱਕ ਗੱਲ ਹੋਰ ਵੀ ਜੋ ਇਹ ਪੈਰੋਂ ਪੈਰ ਨਹੀਂ ਜੋ ਚੁੱਕਿਆ ਨਾਣ ਕੇ, ਸੀਲ ਠੰਡੀਆਂ, ਫੁੱਲ ਬਰੀਡ ਵਾਲੀ ਝੋਟੀ ਆ।
ਠੀਕ ਆ।
ਵੇਖੋ ਐਵੇਂ ਦਸੀ ਜਾਣ ਨੂੰ ਕਹਿਣ ਨੂੰ ਕੋਈ ਕਹਿਣ ਦੀ ਲੋੜ ਨਹੀਂ ਹਨਾ।
ਨਹੀਂ ਵਾਕਈ ਨਹੀਂ, ਠੀਕ ਹੈ ਭਾਜੀ।
ਝੋਟੀ ਦਾ ਮੁੱਲ ਇਹਦਾ ਵੀ ਸੱਤਰ ਹਜ਼ਾਰ ਰੁਪਈਆ, ਪੈਂਹਠ ਦੀ ਦੇ ਦਾ।
ਅੱਛਾ, ਪੈਂਹਠ ਹਜ਼ਾਰ
ਹਾਂਜੀ, ਪੈਂਹਠ ਦੀ ਦੇ ਦਾ।
ਛੋੜ ਕਰ ਦੋ ਦੋ ਹੀ
ਕਿੰਨੀ ਕਰਦੀ? ਪੱਕੀ ਗੱਲ ਸੱਠ ਹਜ਼ਾਰ ਦੀ ਦੇ ਦਾਂਗੇ ਯਾਰ।
ਬਾਕੀ ਹੈ।
ਮੈਨੂੰ ਮਿਲਦੀਆਂ ਨਾ, ਮੈਂ ਖੁੱਲੇ ਦਿਲ ਨਾਲ ਮਈਆਂ ਵੇਚਦਾ ਵਾਂ।
ਹਾਂ ਹਾਂ,
ਮੈਂ ਡਰ ਡਰ ਕੇ ਕਦੇ ਛੋੜ ਕੇ ਨੂੰ ਪੰਜ ਸੌ ਨਹੀਂ ਖੁੱਲੇ ਦਿਲ ਨਾਲ ਮਹੀਂ ਦੇਈਦੀਆਂ। ਸਤਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਲੈ ਵੇਖ ਲੋ।
ਹਾਂਜੀ ਜੈ ਜੀ ਹੈ ਨਾ, ਸਤਵੰਜਾ ਦੀ ਯਾਰ, ਪੂਰੇ ਪਚਵੰਜਾ ਦੀ ਜਿਹਨੇ ਸਾਈ ਪਾਉਣੀ ਪਾ ਦੇ।
ਜੈ ਜੀ ਆ, ਚੱਲਣ ਦੋ। ਹਾਂ, ਜਾ ਵੇਖ ਲੋ ਹੁਣ ਹੁਣ ਇਹ ਉੱਪਰ ਕੁਛ ਵੀ ਹੈ ਨਹੀਂ।
ਕਿਸ ਮਹੀਂ ਚ ਭੂਰ ਛੱਟਾ ਨਹੀਂ ਆਊਗਾ, ਹਜੇ ਥੋੜਾ ਮਹਿੰਗੀ ਆ ਪਚਵੰਜਾ ਦੀ।
ਨਹੀਂ, ਬਸ ਠੀਕ ਆ। ਨਹੀਂ ਨਹੀਂ, ਠੀਕ ਹੈ ਭਾਜੀ। ਨਹੀਂ ਨਹੀਂ, ਸਫਾਈ ਕਰਕੇ ਬਿਲਕੁਲ ਬਿਲਕੁਲ
ਅਕਸਰ ਅਸੀਂ ਕਸਾਈ ਕਰਕੇ ਮਾਲ ਲੈਨੇ ਆ ਘਰਾਂ 'ਚ, ਪਿੱਛੋਂ ਲੈਨੇ ਆ ਘਰਾਂ 'ਚੋਂ, ਉਹਨਾਂ ਰੁਪਈਏ ਲਾਏ ਬਹਿ ਬਹਿ ਕੇ ਮਈਆਂ ਲਈਆਂ।
ਲਾਈ। ਨਹੀਂ ਨਹੀਂ
ਹੁਣ ਉਹ ਕੱਟੀ ਦਾ ਮੁੱਲ ਕੁਝ ਨਹੀਂ ਹੈਗਾ ਪਈ ਹੁੰਦਾ, ਲੱਖ ਰੁਪਈਆ ਮੁੱਲ ਪੈਂਦਾ।
ਨਹੀਂ, ਕੁਛ ਵੀ ਹੈ ਨਹੀਂ। ਨਹੀਂ ਨਹੀਂ ਭਾਜੀ, ਬਿਲਕੁਲ।
ਕੋਈ ਆਖਦਾ ਉਧਰੋਂ ਆਈ, ਕੋਈ ਉਧਰੋਂ ਆਈ, ਮੈਂ ਆਪਣੇ ਇਲਾਕੇ 'ਚੋਂ ਲੈਣਾ। ਜਦੋਂ ਮੈਂ ਉਧਰੋਂ ਮਈਆਂ ਲਿਆਉਂਗਾ ਨਾ ਦੱਸ ਦੂੰ, ਪਰ ਸਾਡੀਆਂ ਮਈਆਂ ਹੀ ਉਧਰ ਤੋਂ ਚੰਗੀਆਂ।
ਹਾਂ ਹਾਂ, ਉਦੋਂ ਉਦੋਂ ਚੰਗੀਆਂ, ਸਹੀ ਗੱਲ ਹੈ ਜੀ।
ਸਾਡਾ ਏਰੀਆ ਬੜਾ ਚੰਗਾ, ਸਾਡੇ ਏਰੀਏ 'ਚ ਬੜੀ ਬੜੀ ਮਹੀਂ ਤਾਜੀ ਸੂਈ ਪਰਸੋਂ ਦੀ, ਪਿਓਰ ਕਾਲੀ ਆ।
ਬੜਾ ਚੰਗਾ ਜੀ। ਹਾਂ, ਅੱਛਾ,
ਬੋਲਾ ਮਹੀਂ ਦੇ ਥੱਲੇ ਹੋਊਗਾ ਅੱਠ ਕਿਲੋ।
ਅੱਠ ਕਿਲੋ ਬੋਲਾ ਤੇ ਭਿੰਦੇ ਬਾਈ ਉੱਥੇ ਹੀ ਮੋੜੀ ਚੰਗਾ।
ਹਾਂਜੀ, ਆ ਬੱਚੇ ਨਾਲ ਕੋਈ ਨਹੀਂ, ਇਹ ਬੱਚਾ ਵਿਖਾਲ ਦੋ, ਪਰਸੋਂ ਸੂਈ ਆ।
ਧੁੱਪ ਆ ਨਾ ਫੋਨ ਜੀ। ਕੱਟਾ ਕੱਟੀ, ਲਓ ਜੀ ਵਿਖਾ ਵੇਖੋ ਜੀ।
ਹਾਂਜੀ, ਇਹਨੇ ਕੱਟੀ ਅੱਠ ਕਿਲੋ ਬੋਲਾ ਜੀ, ਤਾਜੀ ਸੂਈ। ਵੇਖੋ ਭਾਜੀ ਚਾਰੂ ਭਾਜੀ ਇੰਨੀ ਆ ਕਿਤੇ ਅੰਤ ਤੋੜ ਤੇ ਮਹੀਂ ਨੇ ਖਾ ਖਾ ਪੱਠੇ।
ਤੇ ਮੈਂ ਵੀ ਚੰਗੀ। ਬਾਕੀ ਬਾਈ ਜੀ ਵਧੀਆ ਦੁੱਧ ਹੀ ਜਿਹੜਾ ਅੱਠ ਨੌ ਕਿਲੋ।
ਭਾਜੀ ਇਹਨੇ ਦੁੱਧ ਦੇਣਾ ਝੋਟੀ ਨੇ ਦਸ ਕਿਲੋ।
ਹਾਂ,
ਰਾਤੀ ਆਈ ਆ, ਮਗਰ ਕੱਟੀ ਆ, ਤੀਜਾ ਚੌਥਾ ਡੰਗ ਸੂਈ ਹੋਇਆ ਵਾ। ਅੱਠ ਕਿਲੋ ਦੁੱਧ ਹੋਣਾ, ਚਵਾਂ ਮਈਆਂ ਦੇ ਥਣਾਂ 'ਚ ਭੂਰ ਛਟਾ ਨਹੀਂ ਹੋਊਗਾ,
ਠੀਕ ਆ।
ਇਹਦੀ ਮੇਰੀ ਗਰੰਟੀ ਹੋਊਗੀ।
ਹਾਂਜੀ,
ਸਿੰਗ ਦੀ ਫੇਸ ਕੁਆਲਿਟੀ ਦੀ ਝੋਟੀ ਰਾਜੀ ਵੇਖੋ, ਚਮੜੀ ਵੇਖੋ ਇਹਦੀ ਪਤਲੀ ਆ,
ਹਾਂ,
ਝੋਟੀ ਵੇਖ ਲਾ ਕਿੰਨੀ ਚੰਗੀ ਆ।
ਹਾਂਜੀ।
ਜਿੰਨਾ ਸੀਜ਼ਨ ਬਾਜ਼ਾਰ ਹੈ ਨਾ ਬਾਹਰ, ਲੋਕੀ ਗਾਈਆਂ ਦੇ ਰੁਪਈਏ ਵੱਧ ਮੰਗਣ ਡਿਆ, ਤੇ ਮੈਂ ਮਈਆਂ ਉਹਨੋਂ ਘੱਟ ਦਿੰਦਾ ਵਾ ਕਿ ਨਹੀਂ ਦਿੰਦਾ?
ਨਹੀਂ ਨਹੀਂ ਨਹੀਂ,
ਇਹਦਾ ਮੁੱਲ ਯਾਰ ਅੱਸੀ ਬਿਆਸੀ ਹਜ਼ਾਰ ਕਰ ਲਈਏ, ਇਹ ਵੀ ਦੇ ਦਾਂਗੇ ਆਪਾਂ ਝੋਟੀ ਬਹੱਤਰ ਹਜ਼ਾਰ ਦੀ।
ਹਾਂ, ਬਹੱਤਰ ਹਜ਼ਾਰ ਦੇ।
ਹਾਂ, ਹੋਰ ਦੱਸ ਹੁਣ ਤੈਨੂੰ ਖੁਸ਼ ਕਰਨਾ
ਦੱਸ ਦੋ ਆਪੀ ਫਿਰ।
ਫੇਰ ਤਾਈਆਂ ਤੇ ਮਈਆਂ ਵੇ- ਇਹ ਵਿਕਣਗੀਆਂ ਕਿ ਨਹੀਂ? ਝੂਠ ਨਾ ਮਾਰੀ ਉਹਦਾ।
ਇਹ ਐ ਉੱਡਣੀ ਆ ਭਾਊ ਨੂੰ ਅੱਗੋਂ ਕਹਿੰਦਾ ਬਾਹਰ ਜਾਣੀ ਆ ਉੱਡ ਉੱਡ ਕੇ।
ਇਹ ਭਾ ਇਹ ਤੇ ਵਿਕੀਆਂ ਹੀ ਖੜੀਆਂ ਤੇ ਆ।
ਹਾਂ
ਮੈਂ ਕਿਹਾ ਸੰਦੀਪ ਨੂੰ ਹੁਣ ਵੀਡੀਓ ਮੈਂ ਹਾਂ ਕੀਤੀ ਹੋਏ ਨਾ, ਫਿਰ ਉਦੋਂ ਮੈਂ ਬਣਾਉਣੀ ਬਣਾਉਣੀ ਆ।
ਹਾਂ, ਨਹੀਂ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ,
ਇਹ ਮਈਆਂ ਤੇ ਭਾਵੇਂ ਸ਼ਾਮ ਨੂੰ ਗਾਹਕ ਆ ਜੇ ਲੈ ਜੇ ਹਨਾ, ਮੁੱਲ ਜਾਇਜ਼ ਵਾ।
ਬਸ ਠੀਕ ਠੀਕ ਆ, ਜੈ ਜੈ।
ਝੋਟੀ ਦੇ ਦਾਂਗੇ ਯੈਸ ਨੋ, ਦੇਣ ਲੈਣ ਵਾਲੀ ਗੱਲ।
ਹਾਂਜੀ, ਦੇ ਮੈਨੂੰ ਪਤਾ ਇੱਥੇ ਆਣਾ ਪੈਂਦੇ।
ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਲੈ ਜੇ ਜਿਹੜਾ ਮਰਜ਼ੀ ਫੜ ਕੇ, ਕਿਸੇ ਚ ਭੂਰ ਛਟਾ ਇਹਨੂੰ
ਹਾਂ, ਲੈ ਜੇ ਪੈਂਹਠ ਹਜ਼ਾਰ ਜੋ ਮਰਜ਼ੀ ਲੈ ਜੇ। ਚਲੋ ਆ ਜਾਓ, ਗਾਂ ਵਾਲੇ ਪਾਸੇ ਆਈਏ। ਇਹ ਤੋਕੜ ਕਪੜਾ ਬਾਈ
ਨਹੀਂ। ਇਹ ਤੋਕੜ ਜੋ ਕੱਲੀ, ਦੁੱਧ ਹੈਗਾ ਜੋ ਇਹਦੇ ਥੱਲੇ ਛੇ ਕਿਲੋ।
ਕੱਲੀ, ਦੁੱਧ ਕਿੰਨਾ? ਅੱਛਾ, ਲਓ ਜੀ, ਕੱਲੀ ਤੋਕੜ, ਛੇ ਕਿਲੋ ਦੁੱਧ।
ਆ ਕੀ ਪਤਾ ਗੱਭਣ ਨਿਕਲਦੀ ਕਿ ਨਹੀਂ ਨਿਕਲਦੀ, ਐਵੇਂ ਮੈਂ ਤੁਹਾਨੂੰ ਕਹਿਦਾ, ਆਪਾਂ ਨੂੰ ਲੋੜ ਨਹੀਂ ਕੋਈ ਹਨਾ।
ਇਹ ਨਾ ਨਾ ਲੋੜ ਹੀ ਨਹੀਂ, ਲੋੜ ਹੀ ਨਹੀਂ। ਘਰ ਦੇ ਬਾਜੂ ਕਿੱਧਰ ਬੰਦੇ ਫਿਰ?
ਉਹ ਆਪਣੇ ਦੂਜੇ ਘਰੇ ਬੜੀ ਜਗ੍ਹਾ ਸਾਡੇ ਕੋਲ, ਉੱਥੇ ਛਾਂ ਬੜੀ ਆ।
ਅੱਛਾ, ਆ ਜਾਓ।
ਚਲੋ ਇੱਥੋਂ ਕਰੋ ਲਾਂਗੇ, ਉੱਥੇ ਛਾਂ ਬੜੀ ਆ ਭਾਜੀ ਸਾਰੀ ਦਿਹਾੜੀ ਨਾ ਛਾਂ।
ਬਿਲਕੁਲ ਜੀ।
ਫਿਰ ਇੱਥੇ ਗਾਹਕ ਨਹੀਂ ਨਾ ਉਧਰ ਜਾਂਦਾ, ਮੈਂ ਕਰਦੀ ਹੁੰਦਾ ਫਿਰ ਗਾਹਕ ਗੂਕ ਇੱਥੇ ਵੇਂਦਾ ਰਹਿੰਦਾ ਮਾਲ ਨੂੰ। ਦੁੱਧ ਛੇ ਕਿਲੋ ਦੇ
ਹਾਂਜੀ ਫਿਰ ਭਿੰਦਰ ਜੀ,
ਇਹਦਾ ਸੀਲ ਵੀ ਬੜੀ ਜੋ ਐ ਬੈਠੋ ਪੰਦਰਾਂ ਹਜ਼ਾਰ ਰੁਪਈਆ ਲੈ ਲੈ।
ਇਹ ਤਾਂ ਜਿਹੜੀ ਕਰਦੀ ਐ ਇਹਨਾਂ ਦੇ ਜ਼ਿਆਦੇ ਥੋੜਾ ਨਹੀਂ ਨਹੀਂ।
ਹਾਂਜੀ ਜ਼ਿਆਦਾ ਹੋ ਗਿਆ, ਚੱਲ ਤੂੰ ਦੱਸ ਦੇ। ਨਹੀਂ ਫਿਰ ਤੂੰ ਦੱਸ, ਤੇਰੀ ਗੱਲ ਤੇ ਫੁੱਲ ਚੜਾ ਦਾਂਗੇ। ਮਈਆਂ ਵੇਖ ਲੈ ਫੁੱਲ ਕੁਆਲਿਟੀ ਦੀਆਂ ਵਧੀਆ। ਇੱਕ ਮਈ ਆਪਾਂ ਇੱਕ ਸੋਲਾਂ ਦੀ ਅੱਜ ਵੇਚੀ ਤੇ ਇੱਕ ਗਿਆਰਾਂ ਦੀ ਦਿੱਤੀ ਆ। ਬੜੀਆਂ ਬੜੀਆਂ ਚੰਗੀਆਂ ਸੀ, ਵੀਡੀਓ 'ਚ ਪਾਉਣੀਆਂ ਸੀ, ਚਲੋ ਇਹਦੇ ਕਰਮ ਲੈ ਗਏ। ਆਪ ਹੀ ਦੱਸ ਦੇ ਤੂੰ ਜਿੰਨੇ
ਨੌ ਹਜ਼ਾਰ
ਕਿੰਨੇ ਦੀ?
ਨੌ ਦੀ।
ਨੌ ਹਜ਼ਾਰ ਦੀ, ਇੱਕ ਹਜ਼ਾਰ ਛੋੜ ਹੋਰ।
ਹਾਂ, ਅੱਠ ਹਜ਼ਾਰ ਠੀਕ ਆ।
ਉਹ ਅੱਜ ਸ਼ੰਭੂ ਦੇ ਨਾਂ ਦੀ। ਨਹੀਂ ਯਾਰ ਗਰਮੀ 'ਚ ਕੈਮਰਾ ਫੜ ਕੇ ਬਣਾਉਂਦਾ ਵੀਡੀਓ ਹੈ।
ਬਿਲਕੁਲ ਬਿਲਕੁਲ। ਚੱਲ ਜਾਣ ਦੋ, ਅੱਠ ਹਜ਼ਾਰ ਦੀ ਬਿਲਕੁਲ।
ਅੱਠ ਦੀ ਦੇ ਦੀ ਅੱਠ ਦੀ। ਉਦਣ ਵਾਲੀ ਵੀਡੀਓ ਤੇ ਹਜੇ ਲੈਣਾ ਲੱਗੀਆਂ ਹੁੰਦੀਆਂ ਮਈਆਂ ਦੀਆਂ ਭਾਜੀ, ਫੋਨ ਹੀ ਭਾਅ ਬੜੇ ਜਾਇਜ਼ ਸੀ।
ਪਰ ਐਂ ਲੱਗਣਗੇ ਗੱਲ ਫਿਰ।
ਹੁਣ ਆ ਜਿਹੜਾ ਬੰਦਾ ਝੋਟੀਆਂ ਲੈ ਜੂ ਨਾ ਕੋਈ, ਸਮਝ ਲਓ ਵੀ ਜਿਹੜੀ ਪੈਂਹਠ ਵਾਲੀ ਆ ਉਹ ਇੱਕ ਤੀਹ ਦੀ ਆ ਤੇ ਪਚਵੰਜਾ ਵਾਲੀ ਜਿਹੜੀ ਉਹ ਇੱਕ ਵੀਹ ਦੀ ਆ।
ਹੂੰ, ਬਸ ਬਸ।
ਵੱਡੀਆਂ ਝੋਟੀਆਂ ਨੇ ਤੇ ਉਹ ਜਿਹੜੀਆਂ ਤਾਜ਼ੀ ਝੋਟੀ ਪੈਂਹਠ ਹਜ਼ਾਰ ਦੀ ਆ, ਨਾੜੂ ਬੱਚਾ ਕਿੱਥੇ ਆਉਂਦੀ ਆ?
ਹਾਂਜੀ, ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕੱਟੀ ਵੇਖੋ ਸਪੈਸ਼ਲ।
ਨਾ ਨਾ, ਬਿਲਕੁਲ ਉਹ ਤਾਂ ਹੈਗਾ ਭਾਈ ਜੀ, ਬਿਲਕੁਲ।
ਕਹਿਣ ਨੂੰ ਭਾਜੀ ਕੋਈ ਜੋ ਮਰਜ਼ੀ ਕਹਿ ਦੇ ਵੀ ਇਹ ਮਾਲ ਵਿਕ ਗਿਆ, ਇਹ ਭਿੰਦੇ ਨੇ ਵੇਚੀਆਂ ਦੀ ਪਾਤੀ ਆ।
ਨਹੀਂ ਨਹੀਂ,
ਕਿਉਂ ਇਹ ਜਿਹੜੇ ਬੰਦਿਆਂ ਨੇ ਜਦੋਂ ਵੀਡੀਓ ਪੈਣੀ ਉਹਨਾਂ ਸਾਈਆਂ ਪਾਉਣੀਆਂ, ਪਤਾ ਤੇ ਉਹਨਾਂ ਨੂੰ ਨਾ ਵੀ ਆਪਾਂ ਵੀਡੀਓ 'ਚ ਮਾਲ ਲਿਆ, ਠੀਕ ਆ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕਈ ਕਹਿ ਦਿੰਦੇ ਯਾਰ ਤੇ ਤੇਰੀ ਵੀਡੀਓ ਚੱਲਦੀ ਏ, ਉਹ ਮਾਲਕ ਚਲਾਉਣ ਵਾਲਾ ਸੱਚੇ ਪਾਤਸ਼ਾਹ।
ਹਾਂ, ਮਾੜੇ ਚਲਾ ਬਾਅਦ ਜੀ ਬਾਅਦ।
ਕਈ ਵੀ ਪੁੱਛਦੇ ਇਹ ਵੇਖ ਗਿਆ ਮਾਲ, ਮੈਂ ਕਹਿੰਦਾ ਨਹੀਂ ਬੰਦਾ ਇਹ ਬੰਦਾ ਏਦਾਂ ਹੀ ਆ।
ਚਲੋ ਕੋਈ ਨਹੀਂ, ਲੈ ਦੇ ਮੌਜ ਨਾਲ।
ਨਜ਼ਾਰੇ ਲੈਣ ਦੋ ਆਪਾਂ ਨਾ ਕਿਸੇ ਦੀ ਮਾੜੀ ਨਾ ਕੋਈ ਚੰਗੀ, ਆਪਣੀਆਂ ਵਿੱਚ ਉਹ ਨਜ਼ਾਰੇ ਨਾ ਜਿਹੜੇ ਹਿਸਾਬ ਨਾਲ ਵੀਰ ਜੀ ਸਾਨੂੰ ਮਿਲਦੀਆਂ ਆਪਾਂ ਵੇਚੀ ਜਾਂਦੇ ਆ।
ਚਲੋ ਵਾਹ ਵਾਹ, ਬਸ ਜੀ, ਬਸ ਬਸ,
ਗਾੜੀ ਵੀ ਵਿਚਾਰੇ ਲੈਣ ਵਾਲੇ ਸੌਖੇ ਤੇ ਸਾਨੂੰ ਫੇਰ ਮਿਲ ਜਣੀਆਂ, ਅਸੀਂ ਸ਼ਾਮਾਂ ਨੂੰ ਫੇਰ ਦੋ ਤਿੰਨ ਲੈ ਆਉਣੀਆਂ ਹਨਾ, ਤੇ ਕਿਤੇ ਫੇਰ ਬਣਾ ਲਾਂਗੇ ਵੀਡੀਓ ਪਰਸੋਂ ਚੌਥ ਨੂੰ।
ਬਿਲਕੁਲ ਸਹੀ ਸਹੀ ਗੱਲ ਹੈ ਜੀ। ਬਸ ਜੀ, ਬਸ ਬਸ।
ਹੋਰ ਸੁਣਾ ਤੁਸੀਂ।
ਮੇਰਾ
ਤੇ ਨਾਮ ਮੇਰਾ ਹੈਗਾ ਜੋ ਭਿੰਦਾ, ਪਿੰਡ ਮੇਰਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ ਤੇ ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ।
ਤੇ ਨੰਬਰ ਹੈਗਾ ਮੇਰਾ ਪਚਾਨਵੇਂ ਨੌਂ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌਂ ਚੌਵੀ ਤੇ ਸਤਾਈ ਪੰਜ ਉਨੱਤੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।